Punjab job help channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਪੰਜਾਬ ਹਰਿਆਣਾ ਹਾਈ ਕੋਰਟ ਚੰਡੀਗੜ੍ਹ ਦੇ ਵਿੱਚ ਜੋ judgementwriter ਦੀਆਂ ਭਰਤੀਆਂ ਆਈਆਂ ਨੇ, ਜਿਸ ਦੀ ਕੀ ਕੁੱਲ ਪੋਸਟਾਂ ਦੀ ਗਿਣਤੀ ਤੇਤੀ ਹੈ ਤੇ ਪੋਸਟ ਦਾ ਨਾਮ ਹੈ judgementwriter, ਜਿਸ ਨੂੰ ਅਸੀਂ ਪੰਜਾਬੀ ਵਿੱਚ ਕਹਿ ਦਿੰਦੇ ਹਾਂ ਫੈਸਲਾ ਲੇਖਕ। ਇਸ ਪੋਸਟ ਦੀਆਂ ਕੁੱਲ ਤੇਤੀ ਅਸਾਮੀਆਂ ਪੰਜਾਬ ਹਰਿਆਣਾ ਹਾਈ ਕੋਰਟ ਚੰਡੀਗੜ੍ਹ ਦੇ ਵਿੱਚ ਆਈਆਂ ਨੇ। ਆਓ ਆਪਾਂ ਇਹਦੀ ਪੂਰੀ ਡਿਟੇਲ ਜਾਣਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰ ਲਈਏ ਇਸ ਦੀ ਲਾਸਟ ਡੇਟ ਦੀ, ਜੋ ਕਿ ਹੈ ਇੱਕ ਅਕਤੂਬਰ ਦੋ ਹਜ਼ਾਰ ਚੌਵੀ। Fees general, S C, S T, B C area, ਜੋ ਕਿ ਸਟੇਟ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਨੇ, ਉਹਨਾਂ ਲਈ ਹਜ਼ਾਰ ਰੁਪਿਆ। ਐਸਸੀ, ਐਸਟੀ, ਬੀਸੀ ਏਰੀਆ, ਜਿਹੜੇ ਕਿ ਪੰਜਾਬ ਹਰਿਆਣਾ ਹਾਈ ਕੋਰਟ ਚੰਡੀਗੜ੍ਹ ਦੇ ਰਹਿਣ ਵਾਲੇ ਨੇ, ਉਹਨਾਂ ਲਈ ਅੱਠ ਸੌ ਰੁਪਏ ਹੈਗੀ ਤੇ ਜਿਹੜੇ ਪਰਸਨ ਜਿਨ੍ਹਾਂ ਨੂੰ ਡਿਸੇਬਿਲਿਟੀ ਆ, ਉਹਨਾਂ ਲਈ ਅੱਠ ਸੌ ਰੁਪਿਆ ਤੇ ਜਿਨ੍ਹਾਂ ਐਕਸ ਸਰਵਿਸਮੈਨ ਨੇ, ਉਹਨਾਂ ਲਈ ਵੀ ਅੱਠ ਸੌ ਰੁਪਏ ਫੀਸ ਇਹਨਾਂ ਨੇ ਰੱਖੀ ਗਈ ਆ। ਹਜ਼ਾਰ ਰੁਪਏ ਫੀਸ ਜਿਹੜੇ ਕਿ ਪੰਜਾਬ, ਹਰਿਆਣਾ, ਚੰਡੀਗੜ੍ਹ ਤੋਂ ਬਾਹਰ ਦੇ ਹੋਣਗੇ, ਉਹਨਾਂ ਲਈ ਇਹ ਫੀਸ ਰੱਖੀ ਗਈ ਆ। ਏਜ ਦੀ ਗੱਲ ਕਰ ਲਈਏ ਤਾਂ ਸਾਰੇ ਕੈਂਡੀਡੇਟਸ ਲਈ ਇੱਕੀ ਤੋਂ ਤੀਹ ਸਾਲ ਦੀ ਏਜ ਇਹਨਾਂ ਨੇ ਰੱਖੀ ਗਈ ਆ ਤੇ ਇਸ ਵਿੱਚ ਤੁਹਾਨੂੰ ਏਜ ਰਿਲੈਕਸੇਸ਼ਨ ਵੀ ਦਿੱਤੀ ਜਾਊਗੀ, ਜੋ ਕਿ ਇਹਨਾਂ ਦੇ ਰੂਲਸ ਮੁਤਾਬਿਕ ਹੋਊਗੀ, ਜੋ ਇਸ ਦੇ ਲਈ ਤੁਸੀਂ ਨੋਟੀਫਿਕੇਸ਼ਨ ਨੂੰ ਸਾਰਾ ਚੰਗੀ ਤਰ੍ਹਾਂ ਪੜ੍ਹ ਲੈਣਾ ਹੈ। ਇਸ ਤੋਂ ਬਾਅਦ ਗੱਲ ਕਰ ਲਈਏ ਕੁਆਲੀਫਿਕੇਸ਼ਨ ਦੀ, ਜੋ ਕਿ ਹੈ ਡਿਗਰੀ ਗ੍ਰੈਜੂਏਸ਼ਨ ਤੁਹਾਨੂੰ ਚਾਹੀਦੀ ਹੈ ਇਸ ਨੂੰ ਅਪਲਾਈ ਕਰਨ ਦੇ ਲਈ ਤੇ ਤੁਹਾਡੇ ਕੋਲੇ ਕੰਪਿਊਟਰ ਦੀ ਨੌਲੇਜ ਪ੍ਰੋਫੀਸ਼ੀਐਂਸੀ ਹੋਣੀ ਚਾਹੀਦੀ ਹੈ, ਯਾਨੀ ਕਿ ਕੰਪਿਊਟਰ ਦੇ ਵਿੱਚ ਟਾਈਪਿੰਗ ਟੈਸਟ ਜਾਂ ਫਿਰ ਟਾਈਪਿੰਗ ਸਪੀਡ ਸਾਰੀ ਤੁਹਾਨੂੰ ਆਉਣੀ ਚਾਹੀਦੀ ਆ। ਅਗਲਾ ਗੱਲ ਕਰ ਲਈਏ ਇਸ ਵਿੱਚ ਮੋਡ ਆਫ ਸਿਲੈਕਸ਼ਨ, ਜੋ ਕਿ ਟਾਈਪਿੰਗ ਟੈਸਟ ਤੇ ਸਪਰੈਡਸ਼ੀਟ ਟੈਸਟ, ਇਹ ਦੋ ਟੈਸਟ ਤੁਹਾਡੇ ਇਸ ਪੋਸਟ ਦੇ ਵਿੱਚ ਹੋਣੇ ਨੇ। ਪੋਸਟਾਂ ਦੀ ਗੱਲ ਕਰ ਲਈਏ ਤਾਂ ਇਹਨਾਂ ਨੇ ਜਨਰਲ ਕੈਟਾਗਰੀ ਲਈ ਸਤਾਈ ਪੋਸਟਾਂ ਰੱਖੀਆਂ ਨੇ, ਐਸਸੀ, ਐਸਟੀ, ਬੀਸੀ ਕੈਂਡੀਡੇਟਸ ਲਈ ਤਿੰਨ ਪੋਸਟਾਂ, ਐਕਸ ਸਰਵਿਸਮੈਨ ਲਈ ਦੋ ਨੇ ਤੇ ਡਿਸੇਬਿਲਿਟੀ ਵਾਲੇ ਪਰਸਨ ਜਿਨ੍ਹਾਂ ਨੂੰ ਜਿਵੇਂ ਕਿ ਲੋਅਰ ਲਿੰਬ ਡਿਸੇਬਿਲਿਟੀ ਹੋਵੇ, ਉਹਨਾਂ ਲਈ ਇਹਨਾਂ ਨੇ ਜੋ ਪੋਸਟ ਦੀ ਗਿਣਤੀ ਰੱਖੀ ਗਈ ਹੈ ਉਹ ਇੱਕ ਆ। ਇਹ ਜੋ ਇਹਨਾਂ ਨੇ ਕੈਟਾਗਰੀ ਵਾਈਜ਼ ਪੋਸਟ ਡਿਵਾਈਡ ਕੀਤੇ ਨੇ ਕੁੱਲ ਤੇਤੀ ਪੋਸਟਾਂ ਨੂੰ। ਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ। ਰੋਜ਼ਾਨਾ ਤੁਹਾਨੂੰ ਸਾਡੇ ਚੈਨਲ ਦੇ ਉੱਤੇ ਨਵੇਂ-ਨਵੇਂ ਸਰਕਾਰੀ ਨੌਕਰੀਆਂ ਤੇ ਜਾਣਕਾਰੀ ਐਦਾਂ ਹੀ ਦੇਖਣ ਨੂੰ ਮਿਲਦੀ ਰਹੇਗੀ। ਤੇ ਜੇਕਰ ਤੁਸੀਂ ਆਪਣੀ ਪੋਸਟਾਂ ਨੂੰ ਸਾਡੇ ਕੋਲੋਂ ਹੀ ਘਰ ਬੈਠੇ ਅਪਲਾਈ ਕਰਵਾਉਣਾ ਚਾਹੁੰਦੇ ਹੋ ਜਾਂ ਫਿਰ ਪੋਸਟ ਅਪਲਾਈ ਕਰਨ ਦਾ ਕੰਮ ਵੀ ਸਿੱਖਣਾ ਚਾਹੁੰਦੇ ਹੋ, ਤਾਂ ਵੀ ਤੁਸੀਂ ਸਾਡੇ ਨਾਲ ਦਿੱਤੇ ਗਏ ਨੰਬਰ ਦੇ ਉੱਤੇ ਸੰਪਰਕ ਕਰ ਸਕਦੇ ਹੋ। ਨੀਚੇ ਦਿੱਤੀ ਗਈ ਅਫੀਸ਼ੀਅਲ ਵੈਬਸਾਈਟ, ਜੋ ਕਿ ਇਸ ਪੋਸਟ ਦੀ ਵੈਬਸਾਈਟ ਆ, ਇਸ ਉੱਤੇ ਜਾ ਕੇ ਤੁਸੀਂ ਆਪਣੀ ਪੋਸਟ ਨੂੰ ਅਪਲਾਈ ਕਰ ਸਕਦੇ ਹੋ। Thank you very much.